ਦੱਸਿਆ ਤੇ ਇਹ ਬੱਕਰਾ ਜਦੋਂ ਆਪਾਂ ਪਹਿਲਾਂ ਵੀਡੀਓ ਕੀਤੀ ਸੀ ਉਦੋਂ ਬੱਚਾ ਸੀਗਾ, ਪੰਜ ਕੁ ਮਹੀਨਿਆਂ ਦਾ ਸੀ ਹਨਾ ਜੀ?
ਨ ਜੀ ਜੀ ਨੱਬੇ ਪਚਾਨਵੇਂ ਕਿਲੋ weight ਕਰ ਗਏ।
ਠੀਕ ਹੈ ਬਾਈ।
ਜੀ।
ਦੇਖੋ ਬਾਈ, ਇਹ ਵੀ ਭੂਤ ਦਾ ਹੀ ਹੈ ਜੀ।
ਜੀ, ਇਹੀ ਭੂਤ ਦਾ ਬੱਚਾ ਇਹਦਾ।
ਲਓ ਜੀ।
ਨੱਕ ਕਰੋ
ਕੋਈ ਬਾਈ ਪਿਓ ਕਿਹੜਾ ਬੱਕਰਾ ਸੀਗਾ ਜੀ?
ਇਹਨਾਂ ਦੇ ਬਾਈ ਪੰਮਾ ਜੀ ਤੋਂ ਆਇਆ ਸੀ ਸ਼ੇਰੂ ਜੀ,
ਸ਼ੇਰੂ ਜਿਹੜਾ ਤੁਹਾਡੇ ਕੋਲੇ ਪਹਿਲਾ ਬੱਕਰਾ ਆਇਆ ਸੀ।
ਜਿਹੜਾ ਸ਼ੁਰੂ ਚ ਲਿਆ ਸੀ, ਦੋ ਕੁਇੰਟਲ ਬਵੰਜਾ ਕਿਲੋ ਦਾ ਸੀਗਾ ਬੱਚਾ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ
ਲਓ ਬਾਈ ਦੋਸਤੋ ਦੇਖ ਲਓ, ਇਹ ਦੋਨੋਂ ਹੈਗੇ ਨੇ ਭਰਾ ਤੇ ਇਹਨਾਂ ਦਾ ਪਿਓ ਹੈਗਾ ਸ਼ੇਰੂ ਬੱਕਰਾ ਜਿਹੜਾ ਬਾਈ ਪੰਮੇ ਦੇ ਘਰੋਂ ਆਇਆ ਸੀਗਾ, ਸ਼ੇਰੇ ਰੰਗ ਦਾ ਹਨਾ ਜੀ?
ਹਾਂਜੀ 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 ਜੀ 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 ਹਾਂਜੀ
ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਆ ਬਾਈ ਸ਼ੇਰ ਸਿੰਘ ਕੋਲ ਪਿੰਡ ਮੁਰਾਦਵਾਲਾ। ਬਾਈ ਦੀ ਪਹਿਲਾਂ ਵੀਡੀਓ ਕੀਤੀ ਸੀਗੀ, ਤਿੰਨ ਚਾਰ ਮਹੀਨੇ ਹੋ ਗਏ। ਬਾਈ ਕੋਲ ਸੈਦੋਕੇ ਬਲੱਡ ਲਾਈਨ ਦੀਆਂ ਬੱਕਰੀਆਂ ਨੇ ਤੇ ਵੀਡੀਓ ਨੂੰ, ਇਹਨਾਂ ਦੇ ਜਾਨਵਰਾਂ ਨੂੰ, ਬੱਕਰਿਆਂ ਨੂੰ ਇੰਨਾ ਕੁ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ। ਇੰਡੀਆ ਦੀ ਇਹੋ ਜਿਹੀ ਕੋਈ ਸਟੇਟ ਨਹੀਂ ਜਿੱਥੋਂ ਬਾਈ ਨੂੰ ਫੋਨ ਨਾ ਆਏ ਹੋਣ। ਚਾਰ ਪੰਜ ਸਟੇਟਾਂ ਦੇ ਵਿੱਚ ਬਾਈ ਨੇ ਜਾਨਵਰ ਭੇਜਤੇ, ਬੱਕਰੇ ਭੇਜਤੇ, ਬੱਚੇ ਭੇਜਤੇ ਤੇ ਪੰਜਾਬ ਦੇ ਵਿੱਚ ਵੀ ਬਾਈ ਨੂੰ ਬਹੁਤ ਲੋਕਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ, ਇਹਨਾਂ ਨੂੰ ਹੱਲਾਸ਼ੇਰੀ ਦਿੱਤੀ ਆ ਕਿ ਤੁਸੀਂ ਬੀਟਲ ਬਰੀਡ ਤੇ ਕੰਮ ਕਰ ਰਹੇ ਹੋ। ਅੱਜ ਦੁਬਾਰਾ ਬਾਈ ਕੋਲ ਆਏ ਆ। ਬਹੁਤ ਲੋਕਾਂ ਨੇ ਕਿਹਾ ਸੀਗਾ ਬਾਈ ਜਾਨਵਰ ਹੋਰ ਚੰਗੀ ਤਰ੍ਹਾਂ ਦਿਖਾਓ, ਬਾਈ ਕਹਿੰਦੇ ਸਵਾਦ ਨਹੀਂ ਆਇਆ। ਅੱਜ ਫਿਰ ਜਾਨਵਰ ਚੰਗੀ ਤਰ੍ਹਾਂ ਦਿਖਾ ਦਿਓ।
ਹਾਂਜੀ ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਆਪਾਂ YOUNG FARMER ਚੈਨਲ ਤੇ।
ਹਾਂਜੀ, ਸਵਾਗਤ ਬਾਈ ਜੀ, ਜੀ ਆਇਆਂ ਨੂੰ ਤੁਹਾਨੂੰ ਵੀ।
ਤੇ ਬਾਈ ਧੰਨਵਾਦ ਤੁਹਾਡਾ, ਤੁਸੀਂ ਇੰਨੇ ਸਬਰ ਦੇ ਨਾਲ ਇਸ ਨਸਲ ਤੇ ਕੰਮ ਕਰ ਰਹੇ ਹੋ।
ਹਾਂਜੀ ਹਾਂਜੀ ਜੀ ਜੀ ਜੀ
ਪਹਿਲਾਂ ਤਾਂ ਬਾਈ ਸੈਦੋਕੇ ਬਲੱਡ ਲਾਈਨ ਬਾਰੇ ਕੋਈ ਦੋ ਸ਼ਬਦ ਜੋ ਕਹਿਣਾ ਚਾਹੋ।
ਬਾਈ ਜੀ, ਸੈਦੋਕੇ ਬਲੱਡ ਲਾਈਨ ਤਾਂ ਮੇਰੇ ਆਈਡੀਏ ਨਾਲ ਦੇਖੋ ਵੀ ਇੰਨੀ ਕੀ ਵਧੀਆ ਲਾਈਨ ਹੈ, ਨਾ ਤਾਂ ਇੰਨੀ ਹਾਈਟ ਕੋਈ ਬੱਚਾ ਲੈ ਕੇ ਜਾਂਦਾ ਜੀ ਤੇ ਨਾ ਹੀ ਇੰਨੀ ਗਰੋਥ ਕਰਦੀ।
ਹਾਂਜੀ।
ਇੱਕ ਇਹਨਾਂ ਦੇ ਜਿਹੜੇ ਪੈਰ ਹੈ, ਇਹਨਾਂ ਦੇ ਸਿਰ ਹੈ, ਪੈਰ ਜਿਵੇਂ ਆਮ ਗਾਵਾਂ ਦੇ ਹੁੰਦੇ ਮੱਝਾਂ ਦੇ, ਏਡੇ ਏਡੇ ਮੋਟੇ ਇਹਨਾਂ ਦੇ ਪੈਰ।
ਹੂੰ
ਇਹ ਬਾਈ ਪੰਮਾ ਜੀ ਨੇ ਪਤਾ ਨਹੀਂ ਕਿਵੇਂ ਘੜ ਕੇ ਲਾਈਨ ਬਣਾਈ ਹੈ ਵੀ ਮੈਨੂੰ ਤਾਂ ਕੋਈ ਸਮਝ ਨਹੀਂ ਲੱਗੀ।
ਹੂੰ
ਆਪਣੇ ਆਪ ਹੀ ਥੋੜ੍ਹੀ ਜਿਹੀ ਖੇਚਲ ਨਾਲ ਇੰਨੇ ਵਧੀਆ ਜਾਨਵਰ ਹੋ ਜਾਂਦੇ ਵੀ ਛੱਡੋ ਗੱਲਾਂ। ਹੁਣ ਮੈਨੂੰ ਹਰ ਬੰਦਾ ਫੋਨ ਲਾ ਕੇ ਪੁੱਛਦਾ, ਬਾਈ ਜੀ ਤੁਸੀਂ ਇਹਨਾਂ ਨੂੰ ਕੀ ਪਾਉਂਦੇ ਹੋ? ਹੁਣ ਮੈਂ ਦੱਸੋ ਜੀ ਕੀ ਦੱਸਾਂ, ਜਿਹੜੇ ਆਮ ਲੋਕ ਪਾਉਣ ਉਹਨਾਂ ਤੋਂ ਅੱਧਾ ਖਰਚਾ ਕਰਕੇ ਤੇ ਇਹ ਬੱਚੇ ਮੈਂ ਤੁਹਾਡੇ ਸਾਹਮਣੇ ਤਿਆਰ ਕਰੇ ਜੀ, ਬੱਕਰੀਆਂ ਬੱਚੇ।
ਹੂੰ ਬਾਈ ਅਸੀਂ ਵੀ ਜਿੱਥੇ ਗਏ ਆ ਬੱਕਰੀਆਂ ਵਾਲਿਆਂ ਕੋਲੇ, ਸਾਰੇ ਕਹਿੰਦੇ ਆ ਯਾਰ ਸ਼ੇਰਾ ਕੀ ਪਾਉਂਦਾ ਬੱਕਰੀਆਂ ਨੂੰ, ਤੁਹਾਨੂੰ ਤਾਂ ਦੱਸਿਆ ਹੋਊਗਾ ਕੀ ਪਾਉਂਦਾ ਬੱਕਰੀਆਂ ਨੂੰ।
ਹਾਂਜੀ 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 ਉਹ ਬਾਈ ਤਰੀਕਾ ਇੱਕ ਹੀ ਹੈ ਜੀ ਬਾਈ ਜੀ, ਬਾਈ ਪੰਮਾ ਜੀ ਸੈਦੋਕੇ ਵਾਲੇ ਜੋ ਕੁਝ ਕਹਿ ਦਿੰਦੇ ਆਪਾਂ ਉਵੇਂ ਕਰੀ ਜਾਂਦੇ ਹਾਂ ਜੀ।
ਕੋਈ ਹੈਗਾ ਤਰੀਕਾ ਤੁਹਾਡੇ ਕੋਲੇ? ਹਾਂਜੀ, ਠੀਕ ਹੈ ਬਾਈ।
ਜੀ ਜੀ ਹਾਂਜੀ
ਲਓ ਬਾਈ ਅੱਜ ਫਿਰ ਬਾਈ ਜਾਨਵਰ ਦਿਖਾ ਦਿਓ ਚੰਗੀ ਤਰ੍ਹਾਂ।
ਹਾਂਜੀ। ਮੈਂ ਭੂਤ
ਸਭ ਤੋਂ ਪਹਿਲਾਂ ਤਾਂ ਕਿਹੜਾ ਬੱਕਰਾ ਦਿਖਾ ਰਹੇ ਹੋ ਅੱਜ?
ਸਭ ਤੋਂ ਵੱਡਾ ਭੂਤ ਦਿਖਾਉਣ ਜਾ ਰਿਹਾ ਜੀ।
ਠੀਕ ਆ ਬਾਈ, ਲਿਆਓ ਫਿਰ ਕੱਢੀਏ ਬਾਹਰ, ਆਪਾਂ ਪੂਰਾ ਭੂਤ ਦਿਖਾਉਣੇ ਤੁਹਾਨੂੰ।
ਜੀ ਜੀ
ਬਾਈ ਦੇ ਜਿਹੜਾ ਘਰ ਦਾ ਵੱਡਾ ਬਰੀਡਰ ਆ ਹਨਾ। ਲਓ ਜੀ ਕਰੋ ਚੈੱਕ ਬਾਈ। ਬਾਈ ਦੱਸਿਓ ਭੂਰਾ ਭੂਤ ਦੀ ਹੁਣ ਕੀ ਡਿਟੇਲ ਹੈਗੀ ਆ, ਕਿੰਨੇ ਦੰਦ ਤੇ ਕਿੰਨਾ weight ਹੋਊਗਾ ਇਹਦਾ ਜੀ?
ਇਹ ਜੀ ਹੁਣ ਅੱਠ ਦੰਦ ਹੈਗਾ ਏ, ਪਿਛਲੀ ਵੀਡੀਓ 'ਚ ਅੱਠ ਦੰਦ ਸੀਗਾ ਤੇ weight ਤਾਂ ਇਹ ਢਾਈ ਕੁਇੰਟਲ ਦੇ ਨੇੜੇ ਲੈ ਗਿਆ ਜੀ।
ਹਾਂਜੀ। ਅੱਛਾ ਜੀ।
ਬਹੁਤ ਵਜਨ ਕਰਿਆ ਬੱਚੇ ਨੇ।
ਲਓ ਬਾਈ ਚੈੱਕ ਕਰੋ ਬਾਈ ਥੋੜਾ ਜਿਹਾ, ਹਾਂ ਇੱਥੇ ਰੱਖੋ ਜੀ।
ਦੇਖੋ ਬਾਈ, ਸੈਦੋਕੇ ਬਲੱਡ ਲਾਈਨ ਜਿਹੜੀ ਬਾਈ ਨੇ ਗੱਲ ਕੀਤੀ ਸੀਗੀ ਹਨਾ, ਜਿਹੜੇ ਹੱਡ ਗੋਡੇ ਹੁੰਦੇ ਆ ਨਾ ਬੱਕਰਿਆਂ ਦੇ, ਬਹੁਤ ਘੱਟ ਬੱਕਰਿਆਂ ਦੇ ਬਈ ਇਸ ਤਰ੍ਹਾਂ ਦੀ ਹੱਡੀ ਆਉਂਦੀ ਆ, ਜਿਹਨੂੰ ਡਬਲ ਹੱਡੀ ਕਹਿ ਦਿੰਦੇ ਆ। ਤੇ ਇਹ ਚੀਜ਼ ਨੂੰ ਪਸੰਦ ਕਰਦੇ ਆ ਜਿਹੜੇ ਹੋਰ ਸਟੇਟਾਂ ਦੇ ਬੰਦੇ ਆ। ਬਈ ਪੰਜਾਬ ਦੇ ਵਿੱਚ ਹਜੇ ਉਨੀ ਲੋਕਾਂ ਨੇ ਕਦਰ ਨਹੀਂ ਕੀਤੀ ਸੀ ਜਿੰਨੀ ਇਸ ਬਲੱਡ ਲਾਈਨ ਦੀ ਬਾਹਰਲਿਆਂ ਨੂੰ ਪਤਾ ਹਨਾ।
ਜੀ ਜੀ ਹਾਂਜੀ ਹਾਂਜੀ ਇਹ ਮਹਾਰਾਸ਼ਟਰ ਵਾਲੇ ਭਰਾ ਹੈ, ਮੱਧ ਪ੍ਰਦੇਸ਼ ਵਾਲੇ ਹੈ ਜੀ, ਕੇਰਲਾ ਵਾਲੇ ਹੈ, ਬਹੁਤ ਬੱਚੇ ਮੰਗਦੇ ਜੀ।
ਹੂੰ
ਇਹ ਬਾਈ ਪੰਮਾ ਜੀ ਦੀ ਜਿਹੜੀ ਲਾਈਨ ਦੇ ਵਿੱਚੋਂ ਜਾਨਵਰ ਹੈ, ਮੈਨੂੰ ਕਹਿ ਦਿੰਦੇ ਬਾਈ ਜੀ ਜਿੱਥੇ ਵੀ ਪਿਆ ਸਾਨੂੰ ਦੱਸੋ, ਅਸੀਂ ਉੱਥੇ ਹੀ ਜਾਨਵਰ ਚੱਕ ਲਾਂਗੇ।
ਹਾਂਜੀ। ਅੱਛਾ।
ਵੀ ਇੰਨਾ ਕੁ ਰਿਸਪੌਂਸ ਦਿੱਤਾ ਜੀ ਲੋਕਾਂ ਨੇ, ਵੀ ਬਹੁਤ ਸ਼ੌਂਕ ਦਿਖਾਉਂਦੇ ਆ ਉਹ ਲੋਕ ਜੀ ਬਾਹਰ ਵਾਲੇ।
ਹਾਂਜੀ।
ਆਪਾਂ ਕਹਿ ਦਿੰਦੇ ਹਾਂ ਪੰਜਾਬੀ ਭਰਾ, ਪੰਜਾਬੀ ਭਰਾ ਚਲੋ ਵਧੀਆ ਆਪਦਾ ਕੰਮ ਕਰੀ ਜਾਂਦੇ ਆ, ਊਂ ਤਾਂ ਆਪਾਂ ਨਹੀਂ ਕਹਿ ਸਕਦੇ ਵੀ ਪੰਜਾਬੀ ਭਰਾਵਾਂ ਨੇ ਬਹੁਤ ਮਿਹਨਤ ਲਾਈ ਹੈ ਤੇ ਬਹੁਤ ਕੁਝ ਕਰਦੇ ਜੀ।
ਠੀਕ ਹੈ ਬਾਈ। ਹਾਂਜੀ ਹਾਂਜੀ।
ਉਹਨਾਂ ਨੇ ਬਹੁਤ ਬੱਚੇ ਖਰੀਦੇ ਜੀ ਆਪਣੇ ਤੋਂ।
ਠੀਕ ਹੈ। ਹਾਂਜੀ।
ਪਰ ਜਿਹੜੇ ਮਹਾਰਾਸ਼ਟਰ ਵਾਲੇ ਉਹ ਥੋੜ੍ਹੇ ਰੇਟ ਰੂਟ ਦੇ ਥੋੜ੍ਹੇ ਜ਼ਿਆਦਾ ਰੇਟ ਰੂਟ ਬਹੁਤ ਭਰ ਦਿੰਦੇ ਜੀ। ਉਹਨਾਂ ਨੂੰ ਬੱਚਾ ਪਸੰਦ ਆ ਜੇ ਤੇ ਕੀਮਤ ਨਹੀਂ ਉਹ ਦੇਖਦੇ ਜੀ, ਬਹੁਤ ਪੈਸੇ ਲਾਉਂਦੇ ਜੀ।
ਠੀਕ ਹੈ ਬਾਈ। ਅੱਛਾ।
ਉਹਨਾਂ ਨੇ ਮੇਰੇ ਦੋ ਦੰਦ, ਉਹ ਪਿਛਲੀ ਆਪਾਂ ਵੀਡੀਓ ਕਰੀ ਸੀ ਤੇ ਦੰਦ ਪੱਟੇ ਨਹੀਂ ਸੀ, ਦੋ ਦੰਦ ਬੱਚਾ ਪੱਟਦਾ ਹੀ ਸੀਗਾ ਜੀ।
ਹਾਂਜੀ ਹਾਂਜੀ।
ਉਹਦੇ ਚਾਰ ਲੱਖ ਰੁਪਏ ਲਾਏ ਸੀ ਘੱਟ ਤੋਂ ਘੱਟ ਦਸ ਬੰਦਿਆਂ ਨੇ।
ਇਹ ਬੱਕਰਾ ਵੀ ਮੰਗਿਆ ਹੋਊ ਬਾਈ?
ਹਾਂਜੀ ਹਾਂਜੀ ਇਹ ਵੀ ਮੰਗਿਆ, ਉਹ ਵੀ ਬਹੁਤ ਮਤਲਬ ਕਿ ਉਹਨਾਂ ਨੇ ਕਰਿਆ ਸੀ। ਕਹਿੰਦੇ ਬਾਈ ਜੀ ਦੰਦ ਪੱਟਦਾ ਬੱਚਾ ਸੀ, ਕਹਿੰਦੇ ਚਾਰ ਲੱਖ ਦੇ ਦਿੰਨੇ।
ਠੀਕ ਹੈ।
ਤੇ ਮੇਰੀ ਸੋਚ ਇਹ ਸੀ ਵੀ ਨਹੀਂ ਆਪਾਂ ਬੱਚਾ ਰੱਖਦੇ ਹਾਂ, ਬੱਚੇ ਨੂੰ ਦਿੰਦੇ ਨਹੀਂ, ਵੀ ਬੱਚਾ ਆਪਾਂ ਤਿਆਰ ਕਰਦੇ ਹਾਂ, ਤਿਆਰ ਕਰਕੇ ਦੇਖਦੇ ਹਾਂ।
ਠੀਕ ਹੈ ਬਾਈ। ਹਾਂਜੀ।
ਤੇ
ਬਈ ਆਪਣੇ ਨਾ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਸੀਗੇ ਬਜ਼ੁਰਗ, ਹੁਣ ਵੀ ਕਹਿ ਦਿੰਦੇ ਆ ਵੀ ਯਾਰ ਬੋਕ ਹੁੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ, ਉਹੋ ਜਿਹਾ ਬੋਕ ਨਹੀਂ ਆਪਾਂ ਦੇਖਿਆ। ਤੇ ਜਦੋਂ ਹੁਣ ਆਪਾਂ ਪੁਰਾਣੇ ਆਜੜੀ ਭਰਾਵਾਂ ਕੋਲੇ ਜਾਂਦੇ ਆ, ਜਿਨ੍ਹਾਂ ਨੇ ਤੁਹਾਡੀ ਵੀਡੀਓ ਦੇਖੀ ਆ, ਉਹ ਕਹਿੰਦੇ ਆ ਵੀ ਯਾਰ ਉਹ ਬੋਕ ਦੇਖਿਆ ਜਿਹੜਾ ਪਹਿਲਾਂ ਵਾਲੇ ਪੁਰਾਣੇ ਸਮਿਆਂ ਦੇ ਵਿੱਚ ਬੋਕ ਹੁੰਦੇ ਸੀ ਹਨਾ, ਐਡੀ ਚੌੜੀ ਪੇਟੀ ਹੋ ਗਈ, ਵਜਨ ਹੋ ਗਿਆ, ਲੰਬਾਈ ਹੋ ਗਈ ਹਨਾ, ਤੇ ਵੀ ਕੱਦ ਇੰਨਾ ਚਾਹੀਦਾ ਬੱਕਰੇ ਦਾ, ਅੱਖ ਚਿੱਟੀ ਚਾਹੀਦੀ ਆ, ਤੇ ਤੁਸੀਂ ਉਹ ਧਾਰਨਾ ਬਦਲ ਕੇ ਰੱਖਤੀ ਹਨਾ।
ਹਾਂਜੀ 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 ਜੀ ਜੀ
ਬਾਈ ਪੰਮੇ ਨੇ ਵੀ ਉਹ ਗੱਲ ਨੂੰ ਬਦਲਿਆ ਹੈਗਾ।
ਬਾਈ ਜੀ ਬਾਈ ਜੀ ਕੱਦ ਵੀ ਬਹੁਤ ਹੈ ਇਹਨਾਂ ਦੇ, ਵਜਨ ਵੀ ਬਹੁਤ ਹੈ ਜੀ। ਇਹਦੇ ਨਾਲੋਂ ਕੀ ਵਜਨ ਵੱਧ ਪਾ ਦੂਗੀ ਕੋਈ ਬੱਚਾ?
ਹਾਂਜੀ
ਹਾਂ ਬੱਚੇ ਦੇਖੇ ਆਪਾਂ, ਕੱਦ ਬਹੁਤ ਹੈ ਬੱਚਿਆਂ ਦੇ, ਪਰ ਹੁੰਦੇ ਸੱਤਰ ਸੱਤਰ ਕਿੱਲੋ ਦੇ, ਉਹਨਾਂ ਤੋਂ ਕੀ ਕਰਾਉਣਾ ਜੀ?
ਹਾਂਜੀ।
ਇਹਨਾਂ ਦੇ ਵਜਨ ਬਹੁਤ ਹੈ। ਬਾਈ ਜੀ ਦੀ ਲਾਈਨ ਦੇ ਵਿੱਚ ਪਤਾ ਨਹੀਂ ਕੀ ਉਹਨਾਂ ਨੇ ਕੀ ਕਰਿਆ ਇਹਨਾਂ ਨਾਲ ਜੀ, ਕਿਵੇਂ ਲਾਈਨ ਤਿਆਰ ਕਰੀਏ।
ਹੂੰ
ਢਾਈ ਢਾਈ ਕੁਇੰਟਲ ਦੇ ਆਂਡੂ ਹੈਗੇ ਜੀ।
ਠੀਕ ਹੈ ਬਾਈ।
ਤੇ ਬਾਈ ਜੀ ਨੂੰ ਪਤਾ ਹੀ ਕਿਵੇਂ ਉਹਨਾਂ ਨੇ ਬਣਾਈ ਹੈ, ਰੱਬ ਦੀ ਰੱਬ ਨੂੰ ਪਤਾ ਜੀ, ਹੈ ਨਾ।
ਬਾਈ ਇਸ ਬੱਕਰੇ ਦੀ ਗੱਲ ਕਰੀਏ, ਇਹਦੇ ਬੱਚੇ ਜ਼ਿਆਦਾਤਰ ਤੁਹਾਡੇ ਕੋਲ ਵੀ ਹੈਗੇ ਆ ਜਾਂ ਹੋਰ ਕਿੱਥੇ ਕਿੱਥੇ ਸੇਲ ਹੋਏ ਆ ਜਿਹੜੇ ਇਸ ਸਮੇਂ ਤਿਆਰ ਆ, ਬਰੀਡਿੰਗ ਦੇ ਰਹੇ ਆ?
ਜੀ ਜੀ ਹਾਂਜੀ ਹਾਂਜੀ ਇਹਦੇ ਬੱਚੇ ਤਾਂ ਬਹੁਤ ਗਏ ਆ ਜੀ। ਹੁਣ ਲੋਕੀ ਕਹਿ ਦਿੰਦੇ ਵੀ ਸਾਡੇ ਮਹਾਰਾਸ਼ਟਰ ਗਏ, ਉੱਥੇ ਗਏ, ਪੰਜਾਬ ਦੇ ਵਿੱਚ ਮੇਰੇ ਏਰੀਏ ਦੇ ਨੇੜੇ ਨੇੜੇ ਪਏ ਆ ਇਹਦੇ ਬੱਚੇ ਜੀ। ਉਣੰਜਾ ਪੰਜਾਹ ਪੰਜਾਹ ਦੇ ਲਾਗੇ ਬੱਚੇ ਗਏ ਜੀ।
ਅੱਛਾ ਜੀ।
ਹਾਂਜੀ, ਬਹੁਤ ਕੱਦ ਬੱਚਿਆਂ ਨੇ ਕਰਿਆ, ਵਜਨ ਵੁਜਨ ਬਹੁਤ ਵਧੀਆ ਕਰਿਆ ਜੀ ਜਾਨਵਰਾਂ ਨੇ।
ਹਾਂਜੀ।
ਹਾਂਜੀ ਹਾਂਜੀ ਤੇ
ਤੇ ਇਹ ਬਾਈ ਹੁਣ ਬਰੀਡਿੰਗ ਤੇ ਤੁਸੀਂ ਇਹ ਛੱਡਦੇ ਹੋ, ਬੱਕਰੇ ਤੋਂ ਬੱਚੇ ਲੈ ਰਹੇ ਹੋ ਅੱਜ ਵੀ?
ਬਸ ਇਸੇ ਤੋਂ ਲੈ ਰਹੇ ਹਾਂ ਜੀ।
ਇਸੇ ਤੋਂ ਲੈ ਰਹੇ ਹੋ, ਮੇਨ ਬਰੀਡਰ ਆ ਗਿਆ ਆਪਣਾ।
ਜੀ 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 ਹਾਂਜੀ ਹਾਂਜੀ ਮੇਨ ਬਰੀਡਰ। ਤੇ ਦੂਜੇ ਇਸ ਤੋਂ ਜਿਹੜੇ ਛੋਟੇ ਹੈਗੇ ਉਹਨਾਂ ਨੂੰ ਐਤਕੀ ਸਟਾਰਟ ਕਰਾਂਗੇ।
ਇਹਨਾਂ ਦੇ ਬੱਚੇ ਦਿਖਾਓ ਹੁਣ ਆਪਾਂ ਨੂੰ, ਜਿਹੜੇ ਵੱਡੇ ਬਰੀਡਰ ਹੈਗੇ ਤੁਹਾਡੇ ਕੋਲ ਇਹਦੇ ਬੱਚੇ ਉਹ ਦਿਖਾਓ।
ਜੀ ਜੀ ਇੱਕ ਮੈਂ ਇਹਦਾ ਭਰਾ ਦਿਖਾਉਣਾ ਜੀ, ਇੱਕ ਮਿੰਟ।
ਲਓ ਬਾਈ ਇਹਦਾ ਭਰਾ ਦਿਖਾਉਣੇ, ਉਸ ਤੋਂ ਬਾਅਦ ਇਹਦਾ ਤੁਹਾਨੂੰ ਬੱਕਰਾ ਵੀ ਦਿਖਾਵਾਂਗੇ।
ਪੰਗਾ ਨਹੀਂ ਲੈ ਕੇ।
ਡਿਟੇਲ ਦੇ ਨਾਲ ਬਾਈ ਤੁਹਾਨੂੰ ਕੱਲੇ ਕੱਲੇ ਬੱਕਰੇ ਦੀ ਜਾਣਕਾਰੀ ਦੇਵਾਂਗੇ। ਇਹ ਬਾਈ ਭਰਾ ਆ ਗਿਆ ਇਹਦਾ ਜੀ?
ਜੀ ਜੀ ਜੀ।
ਠੀਕ ਹੈ ਜੀ। ਇਹਦਾ ਪਿਓ ਕਿਹੜਾ ਬੱਕਰਾ ਸੀਗਾ ਜੀ?
ਇਹਨਾਂ ਦੇ ਬਾਈ ਪੰਮਾ ਜੀ ਤੋਂ ਆਇਆ ਸੀ ਸ਼ੇਰੂ ਜੀ,
ਸ਼ੇਰੂ, ਜਿਹੜਾ ਤੁਹਾਡੇ ਕੋਲੇ ਪਹਿਲਾ ਬੱਕਰਾ ਆਇਆ ਸੀ।
ਜਿਹੜਾ ਸ਼ੁਰੂ ਚ ਲਿਆ ਸੀ, ਦੋ ਕੁਇੰਟਲ ਬਵੰਜਾ ਕਿਲੋ ਦਾ ਸੀਗਾ ਬੱਚਾ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ
ਲਓ ਬਾਈ ਦੋਸਤੋ ਦੇਖ ਲਓ, ਇਹ ਦੋਨੋਂ ਹੈਗੇ ਨੇ ਭਰਾ ਤੇ ਇਹਨਾਂ ਦਾ ਪਿਓ ਹੈਗਾ ਸ਼ੇਰੂ ਬੱਕਰਾ, ਜਿਹੜਾ ਬਾਈ ਪੰਮੇ ਦੇ ਘਰੋਂ ਆਇਆ ਸੀਗਾ, ਸ਼ੇਰੇ ਰੰਗ ਦਾ, ਹਨਾ ਜੀ?
ਹਾਂਜੀ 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 ਜੀ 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 ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਇਹ ਦੋਨੇ ਅੱਠ ਦੰਦ ਨੇ ਜੀ?
ਇਹਨਾਂ ਦੀ ਮਾਂ ਵੀ ਬਾਈ ਜੀ ਤੋਂ ਆਈ ਸੀ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਜੰਮੇ ਤੁਹਾਡੇ ਘਰੇ ਹੈਗੇ ਨੇ ਦੋਨੇ?
ਜੀ ਜੀ ਜੀ, ਜੰਮੇ ਘਰੇ ਆਪਣੇ।
ਲਓ ਬਾਈ, ਦੋਨਾਂ ਦੇ ਵਿੱਚ ਬਾਈ ਕੀ ਫਰਕ ਲੱਗਦਾ ਤੁਹਾਨੂੰ, ਕਿਹੜਾ ਪਸੰਦ ਆ ਦੋਨਾਂ ਦੇ ਵਿੱਚੋਂ?
ਹਾਂਜੀ। ਮੈਨੂੰ ਦੋਨੇ ਪਸੰਦ ਆ ਜੀ, ਆਪਾਂ ਤਾਂ ਗਲ ਨਾਲ ਲਾਏ ਉਹਨਾਂ ਨੂੰ ਦੋਨਾਂ ਨੂੰ, ਕੋਈ ਨਹੀਂ ਦਿੰਦਾ ਦੋਨਾਂ ਚੋਂ, ਦੋਨੇ ਰੱਖੇ।
ਦੋਨੇ। ਠੀਕ ਹੈ ਜੀ। ਤੇ ਇਹਦੀ ਹਾਈਟ ਕਿੰਨੀ ਹੈ ਸ਼ੇਰੇ ਦੀ ਜੀ?
ਇਹ ਹਾਈਟ ਜ਼ਿਆਦਾ ਕਰ ਗਿਆ ਉਹਦੇ ਨਾਲ ਵੀ, ਇਹ ਤਾਂ ਪੰਜਾਹ ਪੰਜਾਹ ਕਰ ਗਿਆ ਜੀ, ਇਹ ਥੋੜਾ ਜਿਹਾ ਢਿੱਲਾ ਹੋ ਗਿਆ ਉਸ ਕਰਕੇ ਵੀ ਕੱਦ ਘੱਟ ਦਿਖਾਉਂਦੇ, ਪੰਜਾਹ ਇੰਚ ਕਰ ਗਿਆ ਸੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਈ ਦੋਸਤੋ, ਜਿਹੜੀ ਮੇਨ ਹਨਾ ਕੁਆਲਿਟੀ ਹੁੰਦੀ ਆ ਵੀ ਜਿਹੜਾ ਬੱਕਰਾ ਹੁੰਦਾ ਉਹਦਾ ਫਰੇਮ ਹੁੰਦਾ ਵੱਡਾ, ਹੱਡ ਗੋਡਿਆਂ ਦਾ ਜਾਨਵਰ ਤਕੜਾ ਹੋਊਗਾ ਤਾਂ ਹੀ ਆਪਾਂ ਉਹਨੂੰ ਬੋਕ ਕਹਿ ਸਕਦੇ ਆ, ਉਹਦੇ ਅੱਗੇ ਰਿਜ਼ਲਟ ਚੰਗਾ ਆਊਗਾ ਹਨਾ।
ਜਗਦੀਪ ਇਹਨੂੰ ਅੰਦਰ ਕਰ, ਨੰਬਰ ਚਾਲੂ ਕਰਨਾ। ਜੀ ਜੀ ਹਾਂਜੀ
ਬਾਈ ਕਈ ਤਾਂ ਹੁੰਦੇ ਆ ਬੱਕਰੇ ਵੀ ਦਸ ਬੱਕਰੀਆਂ ਸੂਈਆਂ, ਇੱਕ ਦੋ ਬੱਕਰੀਆਂ ਦੇ ਚੰਗਾ ਰਿਜ਼ਲਟ ਦੇ ਜਾਂਦੇ ਆ ਹਨਾ।
ਹਾਂਜੀ
ਇਹ ਬੱਕਰਿਆਂ ਬਾਰੇ ਦੱਸੋ ਵੀ ਕਿਵੇਂ ਦਾ ਰਿਜ਼ਲਟ, ਕਿੰਨੇ ਪਰਸੈਂਟ ਵਧੀਆ ਆਉਂਦਾ ਜੀ?
ਹਾਂਜੀ ਹਾਂਜੀ। ਬਾਈ ਜੀ ਇਹਦਾ ਤਾਂ ਨੜਿੰਨਵੇਂ ਪਰਸੈਂਟ ਰਿਜ਼ਲਟ ਆਇਆ, ਬਹੁਤ ਤਕੜਾ ਰਿਜ਼ਲਟ ਦਿੱਤਾ ਹੈ ਇਹਨੇ, ਰੜਕਾਂ ਹੀ ਕੱਢੀਆਂ।
ਠੀਕ ਹੈ ਜੀ।
ਆਹ ਦੇਖੋ ਬੱਚਾ ਜੀ, ਇਹ ਸੰਤਾਲੀ ਇੰਚ ਦੋ ਦੰਦ ਬੱਚਾ, ਇਹ ਭੂਤ ਦਾ ਬੱਚਾ ਜੀ,
ਇਹ ਭੂ ਭੂਤ ਦਾ ਬੱਚਾ ਜੀ, ਦੋ ਦੰਦ ਤੇ ਸੰਤਾਲੀ ਇੰਚ।
ਸੰਤਾਲੀ ਇੰਚ। ਹਾਂਜੀ,
ਧੁੱਪੇ ਕਰ ਲਓ ਬਈ ਥੋੜਾ, ਇੱਧਰ ਛਾਂ 'ਚ ਨਾ ਵਧੀਆ ਨਹੀਂ ਦਿਖਣਾ।
ਇੱਧਰ ਕਰ ਲੈਣੇ ਕੋਈ।
ਲਓ ਬਈ ਧੁੱਪੇ ਕਰਕੇ ਦਿਖਾਉਣੇ ਆ ਤੁਹਾਨੂੰ। ਇਹ ਆ ਸ਼ੇਰੇ ਰੰਗ ਦਾ ਬੱਕਰਾ ਜੀ ਤੇ ਦੋ ਦੰਦ ਤੇ ਸੰਤਾਲੀ ਇੰਚ ਹਾਈਟ ਆ ਬਈ।
ਜੀ ਜੀ ਜੀ, ਦੋ ਦੰਦ ਤੇ ਸੰਤਾਲੀ ਇਹ।
ਲਓ ਜੀ, ਦੰਦ ਬਈ ਚੈੱਕ ਕਰਾ ਦਿੰਨੇ ਆ, ਬਾਅਦ ਦੇ ਵਿੱਚ ਕਈ ਵਾਰੀ ਹੁੰਦਾ ਕਿਸੇ ਨੂੰ ਵਹਿਮ ਹਨਾ। ਆਹ ਲਓ ਜੀ, ਕਰੋ ਚੈੱਕ, ਦੋ ਦੰਦ ਤੇ ਸੰਤਾਲੀ ਇੰਚ ਹਾਈਟ ਆ ਤੇ ਪਿਓ ਨਾਲ ਖੜਾ ਦੇਖ ਲਓ ਤੁਸੀਂ ਹਨਾ।
ਹਾਂਜੀ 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 ਹਾਂਜੀ। ਤੇ ਇੱਕ ਬੱਚਾ ਹੋਰ ਹੈ ਜੀ, ਖੀਰਾ ਹੀ ਤਰਤਾਲੀ ਚੁਤਾਲੀ ਹੋਇਆ ਪਿਆ ਜੀ, ਭੂਤ ਦਾ ਬੱਚਾ ਹੈ।
ਲਓ ਜੀ। ਅੱਛਾ, ਇਸੇ ਦਾ ਜੀ
ਲਿਆ ਜਗਦੀਸ਼ ਕੱਢ ਕੇ।
ਉਹ ਵੀ ਦਿਖਾ ਦਿੰਨੇ ਆਪਾਂ।
ਹਾਂਜੀ ਹਾਂਜੀ
ਲਓ ਜੀ, ਕਰੋ ਬਈ ਚੈੱਕ।
ਹਾਂਜੀ ਹਾਂਜੀ।
ਬਹੁਤ ਹੀ ਸ਼ਾਨਦਾਰ ਕੁਆਲਿਟੀ ਦੇ ਵਿੱਚ ਬੱਕਰੇ ਆ ਬਈ ਹਨਾ।
ਜੀ ਜੀ ਜੀ।
ਬਹੁਤ ਆਪਾਂ ਬੱਕਰੀਆਂ ਵਾਲੇ ਭਰਾਵਾਂ ਨੂੰ ਮਿਲਦੇ ਰਹਿੰਦੇ ਆ, ਬਹੁਤ ਭਰਾ ਮਿਹਨਤ ਕਰੀ ਜਾਂਦੇ ਆ।
ਅਗਲਾ ਰਿਕਾਰਡ। ਜੀ ਜੀ।
ਬਾਈ ਜੀ, ਸੇਵਾ ਸੰਭਾਲ ਨਾਲ ਜਾਨਵਰ ਵੱਧ ਤਿਆਰ ਹੁੰਦਾ ਕਿ ਬਲੱਡ ਲਾਈਨ ਨਾਲ?
ਬਾਈ ਜੀ ਸਭ ਤੋਂ ਪਹਿਲੇ ਮੇਨ ਤਾਂ ਬਲੱਡ ਲਾਈਨ ਹੈ ਜੀ।
ਹਾਂਜੀ
ਸੇਵਾ ਤਾਂ ਸਾਰੇ ਹੀ ਕਰੀ ਜਾਂਦੇ, ਹਰ ਹਰ ਭਰਾ ਸੇਵਾ ਕਰਦਾ ਜੀ, ਤੇ ਸੇਵਾ ਤੋਂ ਬਿਨਾਂ ਕਿਹੜਾ ਰਹਿਣ ਦਿੰਦਾ ਜੀ?
ਹਾਂਜੀ। ਲਓ ਜੀ।
ਕੋਈ ਨਹੀਂ ਰਹਿਣ ਦਿੰਦੇ, ਸੇਵਾ ਬਹੁਤ ਕਰਦੇ ਆ, ਪਰ ਜਿਹੜੀ ਬਲੱਡ ਲਾਈਨ ਹੈ ਜੀ ਇਹ ਇੱਕ ਅਲੱਗ ਚੀਜ਼ ਹੈ ਜੀ, ਬਲੱਡ ਲਾਈਨ ਤਾਂ ਬਲੱਡ ਲਾਈਨ।
ਹਾਂਜੀ। ਲਓ ਬਈ ਕਰੋ ਜੀ ਚੈੱਕ।
ਆਹ ਦੇਖੋ ਜੀ, ਖੀਰਾ ਬੱਚਾ ਹੈ।
ਆਹ ਬੱਕਰਾ ਬਈ ਪਛਾਣ ਲਿਓ ਜਿਨ੍ਹਾਂ ਨੇ ਬਾਈ ਦੀ ਪਹਿਲਾਂ ਵਾਲੀ ਵੀਡੀਓ ਦੇਖੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਬਾਈ ਕਿੰਨੇ ਕੁ ਨੇ ਮੰਗਿਆ ਬੱਚਾ ਤੁਹਾਡੇ ਤੋਂ?
ਇਹ ਬਹੁਤ ਮੰਗਿਆ ਜੀ, ਇਹਦੇ ਪੈਸੇ ਬਹੁਤ ਲਾਏ ਸੀ ਇਹਦੇ ਜੀ, ਪਰ ਬੱਚਾ ਦੇਣਾ ਨਹੀਂ।
ਇਹ ਰੀਲ ਬਹੁਤ ਚੱਲੀ ਸੀ ਆਪਣੀ ਹਨਾ। ਅੱਛਾ ਜੀ।
ਇਹ ਬੱਚਾ ਤਾਂ ਆਪਦੇ ਘਰੇ ਰਹੂਗਾ ਜੀ।
ਲਓ ਜੀ, ਇਹਦੀ ਕੀ ਡਿਟੇਲ ਹੈ ਜੀ ਹੁਣ?
ਇਹ ਖੀਰਾ ਬੱਚਾ ਜੀ, ਚੁਤਾਲੀ ਲਾਗੇ ਗਿਆ ਜੀ, ਸਾਢੇ ਤਰਤਾਲੀ ਚੁਤਾਲੀ
ਹਾਂਜੀ, ਲਓ ਬਈ ਆਹ ਦੇਖੋ ਬਿਲਕੁਲ ਖੀਰਾ।
ਨਾ ਤੋਂ
ਤੇ ਕਿੰਨੀ ਹਾਈਟ ਹੋ ਗਈ ਇਹਦੀ ਜੀ?
ਇਹ ਸਾਢੇ ਤਰਤਾਲੀ ਚੁਤਾਲੀ ਹੈ ਜੀ।
ਲਓ ਬਈ
ਆਹ ਦੇਖ ਲਓ ਜੀ।
ਸਾਢੇ ਤਰਤਾਲੀ ਚੁਤਾਲੀ ਇੰਚ ਹਾਈਟ ਆ ਬਾਈ ਨੇ ਦੱਸਿਆ। ਤੇ ਇਹ ਬੱਕਰਾ ਜਦੋਂ ਆਪਾਂ ਪਹਿਲਾਂ ਵੀਡੀਓ ਕੀਤੀ ਸੀ ਉਦੋਂ ਬੱਚਾ ਸੀਗਾ, ਪੰਜ ਕੁ ਮਹੀਨਿਆਂ ਦਾ ਸੀ ਹਨਾ ਜੀ?
ਨ ਜੀ ਜੀ ਨੱਬੇ ਪਚਾਨਵੇਂ ਕਿਲੋ weight ਕਰ ਗਏ ਜੀ।
ਠੀਕ ਹੈ ਬਾਈ। ਦੇਖੋ ਬਾਈ, ਇਹ ਵੀ ਭੂਤ ਦਾ ਹੀ ਹੈ ਜੀ।
ਜੀ ਇਹੀ ਭੂਤ ਦਾ ਬੱਚਾ ਇਹਦਾ ਨਾ ਕਰੋ ਦੇ।
ਲਓ ਜੀ, ਕੋਈ ਬਾਈ ਸ਼ੱਕ ਸੁਲਾ ਨਹੀਂ ਰਹਿ ਜਾਂਦੀ ਜਦੋਂ ਬਰੀਡਰ ਦਾ ਆਪਾਂ ਰਿਜ਼ਲਟ ਪੁੱਛਦੇ ਆ। ਬਾਈ ਨੇ ਕਿਹਾ ਵੀ ਰਿਜ਼ਲਟ ਇਹਦਾ ਨੜਿੰਨਵੇਂ ਪਰਸੈਂਟ ਆਉਂਦਾ। ਤੇ ਆਹ ਤੁਸੀਂ ਦੇਖ ਲਓ ਦੋ ਬੱਚੇ ਇਹਦੇ ਖੜੇ ਆ ਹਨਾ। ਇੱਕ ਅੱਛਾ, ਇਹਦੀ ਭੈਣ ਚਾਲੀ ਇੰਚ ਖੀਰੀ ਹੈ।
ਇਹਦੀ ਭੈਣ ਚਾਲੀ ਇੰਚ ਖੀਰੀ ਹੈ ਜੀ। ਜੀ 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 ਉਹ ਕਲੇ ਕਿ ਚੱਕ ਪਕੜੀ।
ਲਓ ਬਾਈ ਦੇਖੋ ਦੋਸਤੋ, ਉਹ ਵੀ ਦਿਖਾ ਦਿਓ ਵੀਡੀਓ ਦੇ ਵਿੱਚ ਹਨਾ।
ਹਾਂਜੀ ਹਾਂਜੀ ਹਾਂਜੀ
ਬਾਈ ਵੀਡੀਓ ਦੇ ਵਿੱਚ ਬਣੇ ਰਹੋ, ਜਾਨਵਰ ਤੁਹਾਨੂੰ ਪੂਰੀ ਟੌਪ ਕੁਆਲਿਟੀ ਦੇ ਆਪਾਂ ਅੱਜ ਦਿਖਾਵਾਂਗੇ। ਬਾਈ ਸੈਦੋਕੇ ਬਲੱਡ ਲਾਈਨ ਦੇ ਬਾਈ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕੀਤਾ ਹੈਗਾ।
ਪੰਕਜ ਅਗਲਾ
ਬਾਈ ਜਦੋਂ ਤੁਸੀਂ ਬੱਕਰੀਆਂ ਕ੍ਰਾਸ ਕਰਾਉਣੇ ਹੋ, ਹਰ ਵਾਰ ਮੰਨ ਲਓ ਬੱਕਰਾ ਬਦਲ ਕੇ ਛੱਡ ਦਿਓ ਬੱਕਰੀ ਦੇ, ਕਿਵੇਂ ਰਿਜ਼ਲਟ ਲੈਂਦੇ ਹੋ ਇੰਨਾ ਵਧੀਆ ਜੀ?
ਜੀ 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 ਪਤਾ ਕੀ ਹੈ, ਆਪਾਂ ਜ਼ਿਆਦਾ ਉਹ ਨਹੀਂ ਕਰਦੇ ਕਿ ਆਪਾਂ ਬਾਈ ਜੀ ਨੂੰ ਪੁੱਛ ਲੈਂਦੇ, ਜਿਵੇਂ ਬਾਈ ਜੀ ਕਹਿੰਦੇ ਉਹਨਾਂ ਨੂੰ ਸਾਰੀਆਂ ਬੱਕਰੀਆਂ ਦਾ ਪਤਾ ਹੈ, ਬੱਕਰਿਆਂ ਦਾ ਪਤਾ ਹੈ, ਜਿਵੇਂ ਉਹ ਕਹਿ ਦਿੰਦੇ ਆਪਾਂ ਉਵੇਂ ਕਰ ਲੈਂਦੇ।
ਹਾਂਜੀ, ਠੀਕ ਹੈ ਜੀ,
ਇਹ ਉਹਨਾਂ ਦਾ ਐਕਸਪੈਰੀਮੈਂਟ ਚੱਲਦਾ ਜੀ, ਜੋ ਕਰਵਾਈ ਜਾਂਦੇ ਨੇ ਖਾਣ ਪੀਣ ਦਾ।
ਠੀਕ ਹੈ ਬਾਈ। ਅੱਛਾ ਜੀ, ਇਹ ਬੱਚਾ ਬਈ ਜਿਹੜਾ ਹੈਗਾ ਇਹ ਕਿੰਨੇ ਬੱਚਿਆਂ ਦੇ ਵਿੱਚ ਆਇਆ ਸੀ?
ਹਾਂਜੀ,
ਦੋ ਸੀ ਇਹ ਤਿੰਨ ਇਹਦੇ ਨਾਲ ਦੇ ਜੀ?
ਇਹ ਤਿੰਨ ਬੱਚੇ ਸੀਗੇ ਜੀ।
ਤਿੰਨ ਬੱਚੇ ਸੀਗੇ।
ਜੀ ਜੀ ਇੱਕ ਇੱਕ ਪੱਠ ਤੇ ਇੱਕ ਬੱਕਰਾ ਸੀ ਕਾਲੇ ਰੰਗ ਦਾ, ਸ਼ਾਹ ਕਾਲਾ ਜੀ।
ਆਹ ਪਾਠੇ ਦੀ ਭੈਣ ਆ ਗਈ ਜੀ। ਅੱਛਾ ਜੀ,
ਉਹ ਕਾਲਾ ਬੱਚਾ ਉਹ ਵੀ ਬਹੁਤ ਜ਼ਬਰਦਸਤ ਬਣਿਆ ਜੀ।
ਲਓ ਜੀ ਆਹ ਪੱਠ ਦੇਖ ਲਓ ਬਾਈ, ਇਹ ਖੀਰੀ ਆ ਗਈ ਜੀ।
ਆ ਲਿਆ ਪਕੜ। ਹਾਂਜੀ ਹਾਂਜੀ ਇਹ ਵੀ ਖੀਰੀ ਹੈ, ਇਹਨੂੰ ਪਕੜਾ।
ਖੀਰੀ ਪੱਠ ਆ ਬਾਈ, ਇਹ ਵੀ ਭੂਤ ਦੀ ਆ ਗਈ ਪੱਠ।
ਹਾਂਜੀ
ਤੇ ਚਾਲੀ ਇੰਚ ਹਾਈਟ ਹੈ ਇਹਦੀ, ਦੇਖੋ ਜੀ ਖੀਰੀ ਪੱਠ ਦੀ।
ਪੰਨੇ। ਹਾਂਜੀ, ਆ ਚਾਲੀ ਇੰਚ ਕਰ ਗਈ ਜੀ, ਇਹ ਤਾਂ ਬਿਆਲੀ ਖੀਰੀ ਜਾਊਗੀ।
ਲਓ ਜੀ, ਅੱਛਾ ਜੀ।
ਹਾਂਜੀ ਹਾਂਜੀ
ਬਾਈ ਜਿਵੇਂ ਟਾਰਗੇਟ ਹੁੰਦਾ ਲੋਕਾਂ ਦਾ ਵੀ ਸੰਤਾਲੀ ਤੱਕ ਬੱਕਰਾ ਲੈ ਕੇ ਜਾਣਾ, ਮੈਨੂੰ ਲੱਗਦਾ ਤੁਸੀਂ ਪੰਤਾਲੀ ਤੋਂ ਬੱਕਰੀਆਂ ਟਪਾ ਦੋਗੇ ਹਨਾ ਹਾਈਟ ਦੇ ਵਿੱਚ।
ਪੰਤਾਲੀ, ਹਾਂ ਛਿਆਲੀ ਤੋਂ ਬੱਕਰੀਆਂ ਟਪਾ ਕੇ ਛੱਡੂ ਮੈਂ।
ਇਹ ਚਾਲੀ ਇੰਚ ਦੀ ਪੱਠ ਆ ਬਾਈ ਖੀਰੀ ਹਜੇ।
ਹਾਂਜੀ, ਆਹ ਦੇਖ ਲਓ, ਆਹ ਦੇਖ ਲਓ,
ਇਹਨੂੰ ਕ੍ਰਾਸ ਕਦੋਂ ਕਰਵਾਉਂਗੇ ਜੀ ਫਿਰ? ਲਓ ਬਾਈ ਖੀਰੀ ਪੱਠ ਆ ਬਿਲਕੁਲ।
ਅਜੇ ਇੱਕ ਸਾਲ ਰੋਕ ਕੇ।
ਅੱਛਾ ਜੀ, ਇਹਨੂੰ ਫਿਰ ਤੁਸੀਂ ਚਾਰ ਦੰਦ ਤੇ ਕਰਾਉਣੇ ਹੋ ਕ੍ਰਾਸ?
ਹਾਂਜੀ ਕਿਹਨੂੰ? ਹਾਂਜੀ ਹਾਂਜੀ ਚਾਰ ਜਾਂ ਛੇ ਤੇ, ਉਸ ਤੋਂ ਪਹਿਲੇ ਨਹੀਂ।
ਲਓ ਲਓ ਬਾਈ ਜੀ। ਬਾਈ ਜਾਨਵਰ ਸੇਲ ਹੈਗਾ ਆਪਣੇ ਕੋਲੇ ਹੁਣ ਕੋਈ ਇਸ ਸਮੇਂ?
ਹਾਂਜੀ ਹਾਂਜੀ ਜਾਨਵਰ ਨਹੀਂ ਜੀ, ਅਜੇ ਤਾਂ ਕੋਈ ਇਰਾਦਾ ਹੈ ਨਹੀਂ, ਬਾਕੀ ਬਾਈ ਜੀ ਨੂੰ ਪਤਾ ਹੀ, ਆਪਾਂ ਨੂੰ ਨਹੀਂ ਪਤਾ।
ਅੱਛਾ, ਬਾਈ ਦੇ ਨਾਲ ਹੀ ਤੁਸੀਂ ਸਲਾਹ ਮਸ਼ਵਰਾ ਕਰਕੇ ਜਾਨਵਰ ਸੇਲ ਕਰਦੇ ਹੋ ਹਨਾ?
ਹਾਂਜੀ ਹਾਂਜੀ ਬਸ ਉਹ ਹਾਂਜੀ ਹਾਂਜੀ ਉਹ ਜਿਵੇਂ ਕਹਿ ਦਿੰਦੇ ਨੇ ਫਿਰ ਹੀ।
ਠੀਕ ਹੈ ਬਾਈ।
ਹਾਂਜੀ, ਉਹ ਕਿਉਂ ਉਹਨਾਂ ਨੂੰ ਲੋਕ ਜ਼ਿਆਦਾ ਸਤਾਉਂਦੇ ਆ ਮੇਰਾ ਨਾਂ ਲੈ ਕੇ ਵੀ ਬਾਈ ਤੋਂ ਸਾਨੂੰ ਬੱਚੇ ਲੈ ਕੇ ਦਿਓ, ਫਿਰ ਬਾਈ ਜੀ ਕਰਦੇ, ਆਪਾਂ ਵੱਧ ਨਹੀਂ ਉਲਟਾ ਫੇਰ ਕਰਦੇ, ਜਿਵੇਂ ਬਾਈ ਜੀ ਫਿਰ ਕਹਿ ਦਿੰਦੇ ਆਪਾਂ ਉਵੇਂ ਕਰ ਲੈਂਦੇ।
ਲਓ ਬਾਈ ਦੋਸਤੋ, ਹਾਂਜੀ ਹਾਂਜੀ, ਠੀਕ ਹੈ ਬਾਈ।
ਠੀਕ ਹੈ ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਬਾਈ ਦੇ ਜਾਨਵਰ ਆ ਜਿਹੜੇ ਕਿਵੇਂ ਦੇ ਲੱਗੇ, ਤੇ ਭੂਰਾ ਭੂਤ ਬਾਰੇ ਜਰੂਰ ਕਮੈਂਟ ਕਰਿਓ, ਜਿਹੜਾ ਬਾਈ ਦਾ ਮੇਨ ਬਰੀਡਰ ਆ, ਜਿਹਨੇ ਰਿਜ਼ਲਟ ਵਾਲੇ ਮੈਂ ਕਹਿਣਾ ਵੀ ਚਿੱਬ ਕੱਢਤੇ। ਬਹੁਤ ਹੀ ਟੌਪ ਕੁਆਲਿਟੀ ਦੇ ਬੱਕਰੇ ਖੜੇ ਆ ਬਾਈ ਦੇ ਇਸ ਬੱਕਰੇ ਦੇ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਕਿਸੇ ਸਮੇਂ ਕਿੱਥੇ ਕਿੱਥੇ ਦੇ ਬੱਕਰੇ ਖੜੇ ਆ, ਹਨਾ? ਤਾਂ ਠੀਕ ਆ ਬਾਈ ਜੀ, ਧੰਨਵਾਦ ਬਹੁਤ ਬਹੁਤ।
ਹਾਂਜੀ ਹਾਂਜੀ, ਧੰਨਵਾਦ ਬਾਈ ਜੀ ਤੁਹਾਡਾ ਜੀ, ਆਇਆਂ ਨੂੰ ਜੀ।
ਧੰਨਵਾਦ।